ਹਾਂਜੀ ਮੈਡਮ।
ਮੁਲਾਜ਼ਮਾਂ ਦੀ ਜੋ ਪੇ ਕਮਿਸ਼ਨ ਦਾ ਏਰੀਅਰ ਹੈ, ਕਿੰਨਾ ਪਰਸੈਂਟ ਪੰਜਾਬ ਸਰਕਾਰ ਦੇ ਸਕਦੀ ਹੈ ਤੇ ਕਦੋਂ ਲਾਗੂ ਹੋ ਸਕਦੀ ਹੈ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਛੇਵੇਂ ਪੇ ਦੇ ਏਰੀਅਰ ਦੀ ਬਹੁਤ ਵੱਡੀ ਮੰਗ ਸੀ ਕਿ ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਮੰਗ ਦਿੱਤੇ ਗਏ।
ਹਾਂਜੀ।
ਲਗਭਗ ਅਠਾਰਾਂ ਹਜ਼ਾਰ ਕਰੋੜ ਰੁਪਇਆ ਬਣਦਾ ਏਰੀਅਰ ਸਾਢੇ ਪੰਜ ਸਾਲ ਦਾ।
ਹਾਂਜੀ।
ਜੋ ਰਿਟਾਇਰਮੈਂਟ ਸਾਥੀਆਂ ਦੀ ਮੰਗ ਆ ਵੀ ਜੋ ਏਰੀਅਰ ਹੈ ਇੱਕ ਜਾਂ ਦੋ ਕਿਸ਼ਤਾਂ ਦਿੱਤਾ ਜਾਵੇ, ਉਸ ਆਉਣ ਵਾਲੇ ਸ- ਦਿਨਾਂ ਦੇ ਵਿੱਚ ਜੋ ਛੇਵੇਂ ਪੇ ਦਾ ਏਰੀਅਰ ਸਰਕਾਰ ਦੇ ਸਕਦੀ ਹੈ। ਹਾਂਜੀ ਮੈਡਮ।
ਤੀਜੀ ਮੰਗ ਜੋ ਮੁਲਾਜ਼ਮਾਂ ਦੀ ਇਹ ਹੈ ਕਿ ਡੀਏ ਦੇ ਵਿੱਚ ਵਾਧਾ ਕਦੋਂ ਕਰ ਸਕਦੀ ਹੈ ਪੰਜਾਬ ਸਰਕਾਰ ਤੇ ਕਿੰਨਾ ਪਰਸੈਂਟ ਕਰ ਸਕਦੀ ਹੈ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ ਅਠਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ ਬਿਆਲੀ ਪਰਸੈਂਟ ਆ, ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਮੁਲਾਜ਼ਮ ਵੱਲੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਕੀਤੀ ਗਈ ਜਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਕੀਤੀ ਗਈ ਵੀ ਇਹ ਇਹੋ ਜਿਹੀ ਸਰਕਾਰ ਆ, ਦੋ ਹਜ਼ਾਰ ਪੱਚੀ ਦੇ ਵਿੱਚ ਮਾਨ ਸਰਕਾਰ ਨੇ ਮੁਲਾਜ਼ਮ ਡੀਏ 'ਚ ਇੱਕ ਵਾਰ ਵੀ ਵਾਧਾ ਨਹੀਂ ਕੀਤਾ ਤੇ ਰਿਕਾਰਡ ਕਾਇਮ ਕਰ ਦਿੱਤਾ।
ਹਾਂਜੀ। ਹਾਂਜੀ।
ਹੁਣ ਤੱਕ ਚਾਹੇ ਕਾਂਗਰਸ ਰਹੀ, ਚਾਹੇ ਅਕਾਲੀ ਰਿਹਾ, ਪਰ ਉਹ ਹਰ ਸਾਲ ਮੁਲਾਜ਼ਮ ਡੀਏ 'ਚ ਵਾਧਾ ਕਰਦੇ ਸੀ, ਪਰ ਮਾਨ ਸਰਕਾਰ ਵੱਲੋਂ ਦੋ ਹਜ਼ਾਰ ਪੱਚੀ ਦੇ ਵਿੱਚ ਡੀਏ ਵਾਧਾ ਨਹੀਂ ਕੀਤਾ ਗਿਆ। ਆਉਣ ਵਾਲੇ ਸਮੇਂ ਵਿੱਚ ਡੀਏ ਵਿੱਚ ਵਾਧਾ ਸੋਲਾਂ ਹੋ ਸਕਦਾ। ਹਾਂਜੀ ਮੈਡਮ।
ਦੋ ਹਜ਼ਾਰ ਚਾਰ ਤੋਂ ਬਾਅਦ ਜੋ ਭਰਤੀ ਹੋਏ ਮੁਲਾਜ਼ਮ ਨੇ, ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਦੋਂ ਕਰ ਸਕਦੀ ਹੈ ਪੰਜਾਬ ਸਰਕਾਰ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮ ਲਈ ਪੁਰਾਣੀ ਪੈਨਸ਼ਨ ਬਹਾਲ ਕਰਨੀ ਬਹੁਤ ਜ਼ਰੂਰੀ ਸੀ, ਪਰ ਮਾਨ ਸਰਕਾਰ ਵੱਲੋਂ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਵੀ ਕੀਤਾ ਗਿਆ ਵੀ ਅਸੀਂ ਬਹਾਲ ਕਰ ਦਿੱਤੀ ਆ, ਪਰ ਸਰਕਾਰ ਨੂੰ ਲਗਭਗ ਪੌਣੇ ਚਾਰ ਸਾਲ ਹੋ ਚੁੱਕੇ ਆ।
ਹਾਂਜੀ।
ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮ ਲਈ ਪੁਰਾਣੀ ਪੈਨਸ਼ਨ ਸਕੀਮ ਨੇ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਉਹਨਾਂ ਦੇ ਕਨਵੀਨਰ ਜਸਵੀਰ ਸਿੰਘ ਨੇ ਕਿਹਾ ਕਿ ਜੇਕਰ ਮਾਨ ਸਰਕਾਰ ਨੇ ਪੁਰਾਣੀ ਪੈਨਸ਼ਨ ਬਹਾਲ ਨਾ ਕੀਤੀ ਤਾਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਮੌਕੇ ਫਿਰ ਜੋ ਹਾਲਾਤ ਦਿੱਲੀ ਦਾ ਬਣਾਉਣਾ ਹਨ। ਮੈਡਮ।
ਚੌਥਾ ਇਹ ਕਿ ਪੰਜਾਬ ਸਰਕਾਰ ਜੋ ਕਿ ਮੁਲਾਜ਼ਮਾਂ ਦੇ ਮਿਡਲ ਵਰਕਰ ਹੋ ਗਏ ਜਾਂ ਆਪਣੇ ਹੋ ਗਏ ਆਸ਼ਾ ਵਰਕਰ ਹੋ ਗਏ ਜਾਂ ਕੱਚੇ ਮੁਲਾਜ਼ਮ ਹੋ ਗਏ, ਉਹਨਾਂ ਦੇ ਮਾਣ ਭੱਤੇ ਸੰਬੰਧੀ ਬਾਰੇ ਮੈਨੂੰ ਕੀ ਜਾਣਕਾਰੀ ਦੇ ਸਕਦੇ ਹੋ, ਉਸ ਬਾਰੇ ਜਾਣਕਾਰੀ ਦਿਓ ਜੀ।
ਮਾਣ ਭੱਤੇ ਵਿੱਚ ਵਾਧਾ ਕਰਨ ਵਾਸਤੇ ਚਾਹੇ ਆਸ਼ਾ ਵਰਕਰਾਂ, ਆਂਗਣਵਾੜੀ ਵਰਕਰਾਂ, ਮਿਡਲ ਵਰਕਰਾਂ, ਕਈ ਮੀਟਿੰਗਾਂ ਵਿੱਤ ਹਰਪਾਲ ਸਿੰਘ ਚੀਮਾ ਨਾਲ ਹੋਈਆਂ, ਪਰ ਉਹਨਾਂ ਨੇ ਮਾਣ ਭੱਤੇ ਵਿੱਚ ਵਾਧਾ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਮੁਲਾਜ਼ਮ ਵੱਲੋਂ ਮਾਨ ਸਰਕਾਰ ਦਾ ਪੋਲ ਹਰ ਜ਼ਿਲ੍ਹੇ ਵਿੱਚ ਖੋਲ੍ਹੀ ਜਾ ਰਹੀ ਹੈ। ਹਾਂਜੀ ਮੈਡਮ।
ਮੁਲਾਜ਼ਮਾਂ ਦਾ ਕੱਟਿਆ ਹੋਇਆ ਮੋਬਾਈਲ ਭੱਤਾ, ਉਹ ਸਕੀਮ ਕਦੋਂ ਬਹਾਲ ਕਰ ਸਕਦੀ ਹੈ ਪੰਜਾਬ ਸਰਕਾਰ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਜੋ ਮੁਲਾਜ਼ਮਾਂ ਦਾ ਕੱਟਿਆ ਮੋਬਾਈਲ ਭੱਤੇ ਦੀ ਗੱਲ ਕਰੀਏ, ਸੈਂਤੀ ਤਰ੍ਹਾਂ ਦੇ ਭੱਤਿਆਂ ਦਾ ਕੱਟ ਲਾਇਆ ਗਿਆ ਹੈ। ਪੰਜਾਬ ਸਰਕਾਰ ਨੂੰ ਵਾਰ-ਵਾਰ ਮੀਟਿੰਗਾਂ ਵਿੱਚ ਇਹੀ ਕਿਹਾ ਜਾਂਦਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਜਾਂ ਕਹਿਣ ਅਮਨ ਅਰੋੜਾ ਨੂੰ ਜਾਂ ਮੁੱਖ ਮੰਤਰੀ ਭਗਵੰਤ ਨੂੰ ਵੀ ਸੈਂਤੀ ਤਰ੍ਹਾਂ ਦੇ ਭੱਤਿਆਂ ਦਾ ਕੱਟ ਲਾਇਆ ਗਿਆ ਤੇ ਇਹ ਭੱਤੇ ਹਰ ਹਾਲਤ ਵਿੱਚ ਜੋ ਪੰਜਾਬ ਸਰਕਾਰ ਦੇ ਮੁਲਾਜ਼ਮ ਦੇ ਬਹਾਲ ਕੀਤੇ ਜਾਣ। ਹਾਂਜੀ ਮੈਡਮ।
ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਮੇਰੀ ਇਸ YouTube channel ਤੇ ਜੋ ਕਿ ਇਹਨਾਂ ਨੇ ਮੈਨੂੰ ਵੱਖ-ਵੱਖ ਮੁਲਾਜ਼ਮਾਂ ਦੀ ਜੋ ਮੰਗਾਂ ਰੱਖੀਆਂ ਗਈਆਂ ਨੇ, ਉਹ ਮੰਗਾਂ ਬਾਰੇ ਇਹਨਾਂ ਨੇ ਮੈਨੂੰ ਪੂਰੀ ਜਾਣਕਾਰੀ ਦਿੱਤੀ ਹੈ।
Welcome madam.
ਪੰਜਾਬ ਸਰਕਾਰ ਭਗਵੰਤ ਮਾਨ ਜੀ ਕਦੋਂ ਇਹਨਾਂ ਮੁਲਾਜ਼ਮਾਂ ਦੀਆਂ ਜੋ ਵੀ ਮੰਗਾਂ ਨੇ, ਇਹ ਕਦੋਂ ਪੂਰੀਆਂ ਕਰ ਸਕਦੇ ਨੇ। ਮੇਰੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।